ਖਾਣਾ ਪੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਪਿੰਡ ਮੋਚਪੁਰ ਦੀ ਵਿਅਤਾ सुमनਪ੍ਰੀਤ कौर ਦੀ ਪੇਦ ਪਰੇ ਹਾਲਾਤਾਂ ਚ ਹੋਈ ਮੌਤ ਇਸ ਸਬੰਧੀ ਜਾਣਕਾਰੀ ਦਿੰਦੇ ਅੰਮ੍ਰਿਤਕ ਸੁੰਮਨਪ੍ਰੀਤ ਦੀ ਮਾਂ ਹਰਜੀਤ कौर ਤੇ ਭਰਾ ਗਗਨਦੀਪ ਸਿੰਘ ਵਾਸੀ ਪਿੰਡ ਮਿੱਠਾ ਨੇ ਦੱਸਿਆ ਕਿ ਉਹਨਾਂ ਦੀ ਤੀ सुमनਪ੍ਰੀਤ कौर ਦੀ ਅਚਾਨਕ ਮੌਤ ਦੀ ਖਬਰ ਮਿਲੀ ਤਾਂ ਉਹ ਉਸਦੇ ਸੋਹਰਾ ਪਿੰਡ ਮੋਹਜਪੁਰ ਪਹੁੰਚੇ। ਉਹਨਾਂ ਨੇ ਦੱਸਿਆ ਕਿ ਵਿਆਹ ਤੋਂ ਕੁਝ ਸਮਾਂ ਬਾਅਦ ਹੀ ਸੁਮਨਪ੍ਰੀਤ ਕੌਰ ਦੇ ਸਹੁਰੇ ਪਰਿਵਾਰ ਨੇ ਉਸ ਨੂੰ ਤੰਗ ਪ੍ਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਤੋਂ ਇਲਾਵਾ ਸੁਮਨਪ੍ਰੀਤ ਦੇ ਪਤੀ ਵੱਲੋਂ ਉਸ ਦੀ ਕੋਟਮਾਰ ਵੀ ਕੀਤੀ ਜਾਂਦੀ ਸੀ। ਇਸ ਬਾਅਦ ਥਾਣਾ ਪਣੀਮੀਆ ਖਾਂ ਦੀ ਪੁਲਿਸ ਦੇ ਇਲਾਕੇ ਦੇ ਮੌਤ ਪਰ ਲੋਕਾਂ ਦੇ ਤਖਲ ਪਿੱਛੋਂ ਉਹ ਆਪਣੀ ਮ੍ਰਿਤਕ ਤੀਰਾ ਚਿਹਰਾ ਦੇਖ ਸਕੇ। ਮ੍ਰਿਤਕ ਸੁਮਨਪ੍ਰੀਤ ਕੌਰ ਦੇ ਪਰਿਵਾਰ ਨੇ ਕਿਹਾ ਕਿ ਸਹੁਰਾ ਪਰਿਵਾਰ ਤੇ ਸਖਤ ਕਾਨੂੰਨੀ ਕਾਰਵਾਈ ਕਰਕੇ ਇਨਸਾਫ ਦਵਾਇਆ ਜਾਵੇ। ਇਸ ਮੌਕੇ ਹਾਜ਼ਰ ਆਮ ਲੋਕਾਂ ਨੇ ਦੱਸਿਆ ਕਿ ਸੁਮਨਪ੍ਰੀਤ ਦੀ ਮੌਤ ਬੁੱਧਵਾਰ ਦੀ ਰਾਤ 9 ਤੋਂ 10 ਵਜ ਹੋ ਗਈ ਸੀ ਪਰ ਉਸ ਦੀ ਮ੍ਰਿਤਕ ਦੇ ਇੰਨੀ ਗਰਮੀ ਦੀ ਹਾਲਤ ਵਿੱਚ ਸਾਰੀ ਰਾਤ ਘਰ ਦੇ ਵੇੜੇ ਵਿੱਚ ਪਈ ਰਹੀ। ਇਸ ਦੌਰਾਨ ਸਾਰੇ ਪਰਿਵਾਰ ਦੇ ਰਵੱਈਏ ਨੂੰ ਦੇਖਦੇ ਹੋਏ ਕੋਈ ਵੀ ਪਿੰਡ ਵਾਸੀ ਜਾਂ ਰਿਸ਼ਤੇਦਾਰ ਇਸ ਮਾਮਲੇ ਸੰਬੰਧੀ ਕੁਝ ਦੱਸਣ ਤੋਂ ਇਨਕਾਰ ਹੀ ਰਿਹਾ। ਇਸ ਮਾਮਲੇ ਸੰਬੰਧੀ ਥਾਣਾ ਪਣੀ ਮੀਆਂ ਖਾਂ ਦੇ ਐਸ ਐਚ ਓ ਦੀਪਿਕਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਮ੍ਰਿਤਕ ਦੇ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਮ੍ਰਿਤਕ ਦੇ ਪੇਕੇ ਪਰਿਵਾਰ ਵੱਲੋਂ ਦਿੱਤੇ ਗਏ ਬਿਆਨਾਂ ਅਤੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਬੰਦੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਕੀ ਨਾ ਆਇਆ ਤੁਹਾਡਾ ਹਰਜੀਤ ਕੋਈ ਜਿਹੜੇ ਜਿਹੜੀ ਦੀ ਦਿੱਦ ਹੋਈ ਆ ਤੁਹਾਡੀ ਕੀ ਲੱਗਦੀ ਤੇ ਨਾਂ ਕੀ ਉਹਦਾ ਸੁਮਨ ਪ੍ਰੀਤ ਤੁਹਾਡੀ ਕੀ ਲੱਗਦੀ ਮੇਰੀ ਬੇਟੀ ਕੀ ਗੱਲ ਹੋਈ ਆ ਪਤਾ ਨਹੀਂ ਸਰ ਕੀ ਕੀਤਾ ਇਹਨਾਂ ਨੇ ਮੈਨੂੰ ਕੋਈ ਪਤਾ ਨਹੀਂ ਮਾਰੀ ਆ ਕਹਿੰਦੇ ਮਾਰਦੇ ਨਹੀਂ ਮਾਰ ਦਿੱਤੇ ਆਨੇ ਕਿੰਨਾ ਚਿਰ ਹੋ ਗਿਆ ਬਿਆਨ ਬਿਆਨ ਨੂੰ ਇੱਥੇ ਆਇਆ ਨਾ 3 ਸਾਲ ਹੋ ਗਏ ਤੇ ਕੀ ਨਾਂ ਕੀ ਇਹਦੇ ਘਰ ਵਾਲੇ ਦਾ ਬੱਲੀਰਾ ਮਾਨ ਤੁਹਾਨੂੰ ਕਿਦੋਂ ਪਤਾ ਲੱਗਦਾ ਕਿ ਜਿਹੜੀ ਮੌਤ ਹੋ ਗਈ ਆ ਦੀ ਹਨ ਸੋਰਾ ਤੇ 3 ਵਜੇ ਲੱਗਾ ਪਤਾ ਤਾਂ ਉਹਨੇ ਤੇ ਪਹੁੰਚੀ ਉਹਨੂੰ ਪਤਾ ਲੱਗਿਆ ਕਿ ਕਿਸ ਕਾਰਨਾ ਕਰਕੇ ਹੋਈ ਹੈ ਜਾਂ ਕੀ ਗੱਲ ਹੈ ਹਜੇ ਕੋਈ ਨਹੀਂ ਪਤਾ ਚੱਲਿਆ ਇਹ ਆ ਦੇ ਕੋਈ ਆ ਦੇ ਭੀੜ ਪਈ ਤੇ ਚੱਕ ਦੇ ਆ ਦੇ ਕੁਝ ਹੋਇਆ ਕਦੇ ਆ ਦੇ ਕੁਝ ਹੋਇਆ ਵੇ ਇਹਨਾਂ ਰਗਾ ਕੁੱਟੀਆਂ ਰਗਾ ਕੁੱਟੀਆਂ ਰਗਾ ਤੇ ਲੀਲ ਪੇ ਰਗਾ ਮਾਰੀਆਂ ਇਹਨਾਂ ਪਹਿਲਾਂ ਕਦੇ ਲੜਾਈ ਝਗੜਾ ਹੋਇਆ ਸੀ ਪਹਿਲਾਂ ਲੜਦੇ ਰਹਿੰਦੇ ਇੱਕ ਦੂਜੇ ਨੂੰ ਮਾਰਦੇ ਰਹਿੰਦੇ ਸੀ ਦੋ ਤਿੰਨ ਵਾਰੀ ਅੱਗੇ ਵੀ ਗਈ ਸੀ ਤੇਰੇ ਲੜ-ਲੋੜ ਕੇ ਮਾਰਦਾ ਬੜਾ ਹੈ ਨਸੇ ਪਤੇ ਕਰਦਾ ਬਹੁਤ ਜ਼ਿਆਦਾ ਖਾਂਦਾ ਚਿੱਟੇ ਖਾਂਦਾ ਸਭ ਕੁਝ ਖਾਈ ਜਾਂਦਾ ਹੈ ਕਿਹੜੀ ਗੱਲ ਕਰਕੇ ਲੜਾਈ ਹੁੰਦੀ ਸੀ ਕਦੇ ਕੁੜੀ ਨੇ ਸਾਂਝੀ ਕੀਤੀ ਤੁਹਾਡੇ ਨਾਲ ਆ ਗੱਲ ਤੋਂ ਲੜਾਈ ਪਤਾ ਨਹੀਂ ਕਿ ਕੀ ਗਲਤੀ ਕੋਈ ਹੋਈ ਕੀ ਨਹੀਂ ਹੋਈ ਬੇਟੀ ਕੋ ਪਤਾ ਨਹੀਂ ਕੀ ਹੋਇਆ ਕੀ ਚੱਕਰ ਕੀ ਬਣਿਆ ਸਾਨੂੰ ਦੱਸਿਆ ਨਹੀਂ ਉਹਨੇ ਕਦੇ ਨਹੀਂ ਦੱਸਿਆ ਹੈਗਾ ਨਹੀਂ ਜੇ ਤੋ ਪਹਿਲਾਂ ਲੜਾਈ ਹੋਈ ਕੁੜੀ ਨੇ ਕਦੇ ਸਾਂਝਾ ਕੀਤਾ ਸੀ ਕਾ ਗੱਲ ਤੋਂ ਲੈ ਕੇ ਲੜਾਈ ਹੁੰਦੀ ਨਹੀਂ ਪਹਿਲਾਂ ਕੋਈ ਨਹੀਂ ਦੱਸਿਆ ਕੁਣ ਮੰਗੇ ਤੇ ਨਹੀਂ ਕਰਦੇ ਕੋਈ ਕੇ ਚੀਜ਼ ਦੀ ਹੁਣ ਆਨਕ ਤੰਗੀ ਦੇਂਦਾ ਬੇ ਗੁੱਡੀ ਨਾਲ ਤੇ ਤੂੰ ਦਾਜ ਲੈ ਆਪਣਾ ਹਿੱਸਾ ਲੈ ਆਪਣੀ ਪਹਿਲੀ ਦਾ ਨਾਲ ਹੁਣ ਤੰਗੀ ਦੇਂਦਾ ਬੇ ਮਾਰਨ ਕੁੱਟਣ ਦੇ ਪਿਆ ਹੀ ਫਿਰ ਮੇਰੇ ਕੋਈ ਗਏ ਮਹੀਨਾ ਹੋ ਗਿਆ ਨਾ ਮੈਨੂੰ ਫੋਨ ਆਇਆ ਨਾ ਮੈਂ ਕੀਤਾ ਫਿਰ ਅੱਜ ਵੀ ਦਖਲ ਜਰੂਰ ਕੀਤੀ ਹੈ ਅੱਜ ਵੀ ਦਖਲ ਕੀਤੀ ਬੇ ਦਖਲ ਕੀਤੀ ਸਰ ਇਹ ਥੋੜਾ ਕੇ ਇਹਨਾਂ ਨੂੰ ਮਾਰੀ ਦਿਓ ਤੁਸੀਂ ਕੁੜੀ ਕਾਦੀ ਹਰ ਨਾਂ ਨਿਸ਼ਾਨੀ ਮਿਟਾ ਦਿਓ ਤੁਸੀਂ ਤੁਸੀਂ ਹੁਣ ਕੋਈ ਸਟੇਟਮੈਂਟ ਲਖਾਈ ਹੈ ਪੁਲਿਸ ਪਹੁੰਚੀ ਹੈ ਹਾਂ ਜੀ ਲਖਾਈ ਆਪਣੇ ਕੀ ਹਾਂ ਜੀ ਲਖਾਈ ਕੀ ਮੰਗ ਕੀ ਕਰੋਗੇ ਪ੍ਰਸ਼ਾਸਨ ਤੋਂ ਜੀ ਇਹਨਾਂ ਨੂੰ ਮਾਰੀ ਨਾ ਜੀ ਕੀ ਮੰਗ ਕੀ ਕਰਦੇ ਤੁਸੀਂ ਇਨਸਾਫ ਚਾਹੀਦਾ ਠੀਕ ਹੈ ਇਧਰ ਵੀ ਹਾਂ ਜੀ ਮੰਗ ਕਰਨਾ ਆ ਗਗਨਦੀਪ ਸਿੰਘ ਨਾਮ ਆ ਜਿਹੜੀ ਮੌਤ ਹੋਈ ਆ ਉਹ ਤੁਹਾਡੇ ਕੀ ਲੱਗਦਾ ਸਿਸਟਰ ਹੀ ਮੇਰੇ ਛੋਟੇ ਜੀ ਮੈਨੂੰ ਸੋਮਨਪ੍ਰੀਤ ਕੌਰ ਕਿੰਨੀ ਉਮਰ ਸੀ ਹਮਰ ਕੋਈ 22 ਸਾਲ ਹੀ ਉਹਨਾਂ ਦੀ ਕਿੰਨਾ ਕ ਤੇਰਾ ਪਹਿਲਾ ਜਿਹੜਾ ਵਿਆਹ ਹੋਇਆ ਚਾਰ ਸਾਲ ਪਹਿਲਾ ਵਿਆਹ ਹੋਇਆ ਸੀ ਤੇ ਬਾਕੀ ਆ ਹੁਣ ਥੋੜਾ ਜਿਹਾ ਹੀ ਚਿਰ ਹੋਇਆ ਵੀ ਇਹ ਰੋਲਾ ਰਪਾ ਇਹਨਾਂ ਦਾ ਪੈਣ ਲੱਗਾ ਹੈ ਤੇ ਇੱਥੋਂ ਤੱਕ ਗੱਲਾਂ ਪਹੁੰਚੀਆਂ ਰੋਲਾ ਰਪਾ ਕਿਸ ਗੱਲ ਦਾ ਸੀ ਰੋਲਾ ਰਪਾ ਪਾਜੀ ਇਹਨਾਂ ਨੂੰ ਨਹੀਂ ਪਤਾ ਕਿਹੜੀ ਗੱਲ ਦਾ ਕਿਹੜੀ ਤਾਂ ਨਹੀਂ ਆ ਉਹ ਹੁਣ ਇਹਨਾਂ ਨੂੰ ਹੀ ਪਤਾ ਆ ਉਹਨਾਂ ਤੇ ਨ وجہ ਇਹਨਾਂ ਨੇ ਫੋਨ ਕੀਤਾ ਵੀ ਮਲਕੀ ਤੁਹਾਡੀ ਕੁੜੀ ਦੀ ਡੈਥ ਹੋ ਗਈ ਉਹ ਵੀ ਸਾਨੂੰ ਨਹੀਂ ਫੋਨ ਕੀਤਾ ਕਿਸ ਦੇ ਫੋਨ ਤੇ ਫੋਨ ਕੀਤਾ ਲਾਗ ਗਵਾਂਡੀਆਂ ਦੇ ਤੇ ਕਿ ਇਦਾਂ ਉਹਦੀ ਮੌਤ ਹੋ ਗਈ ਆ ਤੇ ਐ ਸਵੇਰੇ ਉੱਠੇ ਆ ਸਾਡੇ ਘਰ ਇਹ ਦੋ ਦਿਨ ਪਹਿਲਾਂ ਹਲਾ ਕਰਕੇ ਗਿਆ ਸੀ ਇਹ ਸਮਾਨ ਤੁਹਾਨੂੰ ਤੋੜਪਨ ਕਰਕੇ ਗਿਆ ਪੂਰੀ ਜੀ ਇਹੋ ਹੀ ਮੁੰਡਾ ਬੱਲੀ ਮਾਣੀ ਕੁੜੀ ਦਾ ਘਰ ਵਾਲਾ ਜਿਹੜਾ ਸੀ ਤੇ ਛੱਟ ਲਾਈ ਆ ਵੇਖੋ ਛੱਟ ਵੀ ਲੱਗੀ ਹੋਈ ਹੈ ਪੱਟੀ ਲੱਗੀ ਹੋਈ ਲਾਰੇ ਤੇ ਚੌਥੇ ਸਾਂ ਖੜਿਆ ਵਾ ਦਵਾਈ ਲੈਣ ਇਹਨਾਂ ਨੂੰ ਕੀ ਕੀ ਲੱਗਦੇ ਤੁਹਾਡੇ ਇਹ ਮੇਰੀ ਮਾਸੀ ਜੀ ਛੋਟੀ ਛੱਟ ਕਿਸ ਗੱਲ ਤੋਂ ਲੱਗੀ ਹੈ ਇਹ ਸਾਟੇ ਗੜ ਪੇ ਜਾ ਘਰ ਜਾ ਕੇ ਗੱਲ ਪਏ ਸੀ ਦਾਤਰ ਲਾ ਕੇ 12 13 ਮੁੰਡੇ ਲੈ ਕੇ ਗੱਲ ਪਿਆ ਆ ਕਿ ਕੀ ਕਰਨ ਕਿਹੜੀ ਗੱਲ ਹੋ ਰਹੀ ਹੈ ਇਹ ਕੁੜੀ ਨੂੰ ਇਹਨੇ ਕੁੱਟਿਆ ਸੀ ਕੁੜੀ ਨੂੰ ਕੁੱਟ ਕੇ ਤੇ ਇਹਨੇ ਸਾਟੇ ਕੋ ਘਲਤਾ ਤੇ ਅਸੀਂ ਕੁੜੀ ਨੂੰ ਆਪਣੇ ਘਰ ਰੱਖਿਆ ਸੀ ਤੇ ਕੁੜੀ ਨੂੰ ਇਹ ਮੁੰਡੇ ਲੈਣ ਗਿਆ ਸੀ ਅਸੀਂ ਕੁੜੀ ਨਹੀਂ ਕੱਲੀ ਤੇ ਇਹ ਜਾ ਕੇ ਮੁੜ ਕੇ ਉਧਰੋਂ ਇਦਾਂ ਹੀ ਵਾਪਸ ਆ ਗਿਆ ਆਪਣੀ ਮਾਤਾ ਨੂੰ ਨਾਮ ਲੈ ਕੇ ਮੁੰਡੇ ਲੈ ਗਿਆ ਚਾਰ ਪੰਜ ਇਹਨੇ ਜਾ ਕੇ ਜਾ ਕੇ ਤੋੜਪਨ ਕੇ ਤੇ ਸਮਾਨ ਤੋੜਿਆ ਨਾਲੇ ਸੱਟ ਲਾਈ ਸਾਰੇ ਜਿਹਾਂ ਦੇ ਹੱਥੀ ਪੇ ਜਾ ਗਏ ਅਗਲਾ ਕੀ ਗੱਲ ਦਾ ਸੀ ਝੌੜੇ ਦਾ ਕੋਈ ਸਾਨੂੰ ਪਤਾ ਨਹੀਂ ਕਿਹੜੀ ਗੱਲ ਦਾ ਵਾ ਇਹਨੇ ਕਿਉਂ ਕੁੱਟਮਾਰ ਕਰਦਾ ਵਾ ਤੇ ਇੱਥੋਂ ਤੱਕ ਕਿਉਂ ਇਹ ਡਿਆ ਕਰਨ ਇਹਦੇ ਨੇ ਕੰਮ ਤੇ ਹੁਣ ਇਹਨੇ ਆ ਕੰਮ ਕੀਤਾ ਵਾ ਤੇ ਹੁਣ ਇਹ ਇਨਸਾਫ ਲੈਣਾ ਚਾਹੁੰਦੇ ਆ ਵੀ ਪਹਿਲਾਂ ਪੋਸਟਮਾਰਟਮ ਕਰਾਉਣਾ ਵਾ ਪੋਸਟਮਾਰਟਮ ਕਰਾ ਕੇ ਜਿਹੜੀ ਜੇ ਕੋਈ ਵਿੱਚ ਕੁੜੀ ਦੇ ਕੋਈ ਕੋਈ ਵੀ ਕੰਪਲੀਟ ਹੁੰਦੀ ਆ ਵੀ ਸੱਟ ਫੱਟ ਲੱਗੀ ਹੋਈ ਆ ਫਿਰ ਇਹਨਾਂ ਦੇ ਪੂਰੀ ਕਾਰਵਾਈ ਕੀਤੀ ਜਾਏਗੀ ਪੁਲਿਸ ਪਹੁੰਚੀ ਆ ਮੌਕੇ ਤੇ ਤੁਸੀਂ ਕੋਈ ਸਟੇਟਮੈਂਟ ਦਿੱਤੀ ਆਪਣੀ ਆਪਾਂ ਕੋਈ ਇਹਨਾਂ ਨੂੰ ਸਾਰ ਕੋ ਦੱਸਿਆ ਪੁਲਿਸ ਕਾਰਵਾਈ ਕਰ ਰਹੀ ਹੈ ਆਪਣੀ ਕੀ ਮੰਗ ਕੀ ਕਰੋਗੇ ਮੰਗ ਹੈ ਇਨਸਾਫ ਲੈਣਾ ਚਾਹੁੰਦੇ ਆਂ ਵੀ ਆਪਾਂ ਪੋਸਟਮਾਰਟ ਕਰਾਉਣਾ ਵਾ ਲਾਸ਼ ਆਪਾਂ ਸੰਸਕਾਰ ਕਰਾਂਗੇ ਆਪੇ ਹੀ ਹੋਏ ਗੱਲ ਨਹੀਂ ਤੇ ਉੱਥੇ ਜਾ ਕੇ ਪੋਸਟਮਾਰਟ ਜੇ ਜੋ ਵੀ ਗੱਲਬਾਤ ਹੁੰਦੀ ਆ ਤੇ ਫਿਰ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਚੜ੍ਹ ਤੋਂ ਚੜ੍ਹ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਹਾਂਜੀ ਕਿਸ ਪਿੰਡ ਦੇ ਵਿੱਚ ਬੁਲਕੇ ਬਣਦਾ ਕੀ ਵਾਰਦਾ ਤੇ ਜਿਹੜੀ ਹਾਂਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਲੜਕੀ ਸੁਮਨਪ੍ਰੀਤ ਕੌਰ ਦੀ ਮੌਤ ਹੋ ਗਈ ਹੈ ਤੇ ਅਸੀਂ ਮੌਕੇ ਤੇ ਪੁੱਜੇ ਟੈਡ ਬੋਡੀ ਇੱਥੇ ਆ ਤੇ ਪੋਸਟਮਾਰਟਮ ਕਰਵਾ ਰਹੇ ਹਾਂ ਜੋ ਵੀ ਹਾਲਾ ਸਾਹਮਣੇ ਉਸ ਮੁਤਾਬਿਕ ਕਾਰਵਾਈ ਕਰਾਂਗੇ ਕਿਹੜਾ ਪਿੰਡ ਹੈ ਇਹ ਮੋਜਪੁਰ ਤਾਂ ਕੀ ਘਟਨਾ ਵਾਪਰੀ ਹੈ ਕੁਝ ਫਸਟ ਇਨਫੋਰਮੇਸ਼ਨ ਮਿਲੀ ਹੈ ਤੁਹਾਨੂੰ ਕੋਈ ਕੀ ਕਾਰਨ ਹੈ ਹਾਂ ਜੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਜੋ ਵੀ ਹਾਲਾ ਸਾਹਮਣੇ ਆਣਗੇ ਦੱਸਾਂਗੇ ਕੋਈ ਸਟੇਟਮੈਂਟ ਦਿੱਤੀ ਗਈ ਹੈ ਫਿਲਹਾਲ ਫਿਲਹਾਲ ਹਜੇ ਕੋਈ ਨਹੀਂ ਸਟੇਟਮੈਂਟ ਉਹ ਕੀ ਕਾਰਵਾਈ ਕੀਤੀ ਗਈ ਫਿਲਹਾਲ ਜਿਹੜੀ ਅਸੀਂ ਫ੍ਰੈਂਚੀਕ ਟੀਮ ਨੂੰ ਮੌਕੇ ਤੇ ਬੁਲਾਇਆ ਹੈ ਤੇ ਉਹਨਾਂ ਨੇ ਆਪਣਾ ਨਿਰੇਖਣ ਕੀਤਾ ਹੈ ਉਸ ਤੋਂ ਮੁਤਾਬਿਕ ਅਸੀਂ ਇਹਨਾਂ ਦਾ ਪੋਸਟਮਾਰਟਮ ਕਰਵਾਵ Thank you.